ਰੇਡੀਓ ਨੂੰ ਸੁਣਨ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਸਾਂਝ ਲੈ ਕੇ ਰੂਬਰੂ ਹਾਂ। ਸਾਂਝ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਦੇ ਨਾਲ ਨਾਲ ਸੰਗੀਤ ਵੀ ਹੋਊਗਾ, ਕਿਉਂਕਿ ਸੰਗੀਤ ਮੈਨੂੰ ਲੱਗਦਾ ਹੈ ਕਿ ਉਹ ਜਾਦੂ ਦੀ ਛੜੀ ਆ ਜੋ ਸਾਨੂੰ ਬਹੁਤ ਕੁਝ ਸਿਖਾਉਂਦੀ ਆ। ਸੋ ਜਿੱਥੇ ਸੰਗੀਤ ਜਾਦੂ ਦੀ ਛੜੀ ਆ, ਉੱਥੇ ਹੀ ਸਾਡਾ ਜਿਹੜਾ ਭੋਜਨ ਆ ਉਹ ਵੀ ਬਾ ਕਮਾਲ ਆ। ਅਤੇ ਭੋਜਨ ਦੇ ਵਿੱਚ ਕੁਝ ਖਾਦ ਪਦਾਰਥ ਜਿਨ੍ਹਾਂ ਦਾ ਸੁਮੇਲ ਇੰਨਾ ਸੋਹਣਾ ਆ ਵੀ ਅਸੀਂ ਉਹਨੂੰ ਕਈ ਵਾਰ ਛੱਡ ਜਾਂਦੇ ਹਾਂ। ਅੱਜ ਗੱਲ ਕਰਦੇ ਹਾਂ ਕਿ ਸਰਦੀਆਂ ਦੇ ਵਿੱਚ ਐਸਾ ਕੋਈ ਹੀ ਸ਼ਖਸ ਹੋਊਗਾ ਜਿਹਨੇ ਸਾਗ ਦਾ ਪ੍ਰਯੋਗ ਨਾ ਕੀਤਾ ਹੋਊਗਾ। ਕੋਈ ਐਸਾ ਸ਼ਖਸ ਹੈ ਨਾ। ਵੈਸੇ ਤਾਂ ਹਰ ਚੀਜ਼, ਹਰ ਵਸਤੂ ਅਤੇ ਹਰ ਇਨਸਾਨ ਸਾਗ ਦਾ ਉਪਯੋਗ ਤਾਂ ਕਰਦਾ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਕਿਤੇ ਨਾ ਕਿਤੇ, ਹੈ ਨਾ। ਸਰਦੀਆਂ ਦੇ ਵਿੱਚ ਸਾਗ ਦੇ ਗੁਣਾਂ ਦੀ ਗੱਲ ਕਰਾਂਗੇ। ਜਿੱਥੇ ਖਾਣ ਨੂੰ ਸਵਾਦਲਾ ਅਤੇ ਮਜ਼ੇਦਾਰ ਹੁੰਦਾ ਹੈ ਨਾ, ਉੱਥੇ ਹੀ ਇਹਦੇ ਸਵਾਦ ਨੂੰ ਮਜ਼ੇ ਦੇ ਵਿੱਚ ਬਣਾਉਂਦੇ ਬਣਾਉਂਦੇ ਨਾਲ ਤੁਹਾਡੀ ਸਿਹਤ ਦੇ ਨਾਲ ਬਹੁਤ ਸਾਰੇ ਗੁਣਾਂ ਨੂੰ ਵੀ ਜੋੜਦੇ ਆ। ਭੋਜਨ ਜਿਹੜਾ ਇਹ ਸਾਗ ਆ, ਇਹ ਸ਼ੌਕੀਆ ਤੌਰ 'ਤੇ ਵੀ ਅਸੀਂ ਲੈਂਦੇ ਹਾਂ ਅਤੇ ਇਸ ਸਾਗ ਦੇ ਨਾਲ ਮੱਕੀ ਦੀ ਰੋਟੀ ਅਤੇ ਇੱਕ ਗੁੜ ਦੀ ਡਲੀ ਦਾ ਸੁਮੇਲ ਵੀ ਬਹੁਤ ਖੂਬ ਆ। ਤਾਂ ਇਹ ਸਿਰਫ ਸਵਾਦ ਹੀ ਨਹੀਂ, ਸਗੋਂ ਸਾਡੀ ਸਿਹਤ ਦੇ ਲਈ ਵੀ ਫਾਇਦੇਮੰਦ ਆ। ਸਰ੍ਹੋਂ ਦੇ ਸਾਗ ਵਿੱਚ ਜਿੰਨੇ ਗੁਣ, ਉਹ ਸਰਦੀਆਂ ਦੇ ਵਿੱਚ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸਰ੍ਹੋਂ ਦੇ ਸਾਗ ਦੀ ਤਸੀਰ ਗਰਮ ਹੁੰਦੀ ਆ ਅਤੇ ਸਰਦੀਆਂ ਦੇ ਵਿੱਚ ਇਸ ਨੂੰ ਖਾਣ ਦੇ ਨਾਲ ਸਾਡੇ ਸਰੀਰ ਅੰਦਰ ਗਰਮੀ ਪੈਦਾ ਹੁੰਦੀ ਆ। ਪਰ ਸਾਡੇ ਇੱਥੇ ਪਤਾ ਕੀ ਕਹਿੰਦੇ, ਸਾਗ ਬਾਏ ਆ। ਸੋ ਦੂਜੇ ਬੰਨੇ ਚੱਲਦੇ ਆ ਜੀ, ਇਹ ਇੱਕ ਸਰਚ ਆ, ਸਰਚ 'ਤੇ ਆਪਾਂ ਥੋੜ੍ਹੀ ਗੱਲ ਕਰੀਏ, ਬਾਕੀ ਆਪਾਂ ਆਪਣੀ ਗੱਲ ਕਰਾਂਗੇ। ਸਰ੍ਹੋਂ ਦੇ ਸਾਗ ਦੇ ਵਿੱਚ ਵਿਟਾਮਿਨ ਕੇ ਹੁੰਦਾ ਆ ਜੀ, ਕੈਲਸ਼ੀਅਮ ਹੁੰਦਾ ਆ, ਮੈਗਨੀਸ਼ੀਅਮ ਹੁੰਦਾ ਆ ਅਤੇ ਇਹ ਜੋ ਤੱਤ ਨੇ ਇਹ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੇ ਆ, ਜੋੜਾਂ ਦੇ ਦਰਦ ਤੋਂ ਸਾਨੂੰ ਆਰਾਮ ਦਿਵਾਉਂਦੇ ਆ। ਸਰਦੀਆਂ ਦੇ ਵਿੱਚ ਆਮ ਤੌਰ 'ਤੇ ਸਾਡੇ ਗੋਡੇ, ਕਮਰ ਦਰਦ ਜਿਹੜਾ ਨਾ ਆਮ ਹੀ ਹੁੰਦਾ ਆ, ਪਰ ਸਾਗ ਖਾਣ ਦੇ ਨਾਲ ਇਸ ਤੋਂ ਰਾਹਤ ਮਿਲ ਜਾਂਦੀ ਆ। ਇੱਕ ਹੋਰ ਹੈ ਕਿ ਇਕੱਲਾ ਇਹ ਨਹੀਂ ਕਿ ਕੈਲਸ਼ੀਅਮ ਆ, ਮੈਗਨੀਸ਼ੀਅਮ ਆ, ਵਿਟਾਮਿਨ ਕੇ ਆ, ਸਰ੍ਹੋਂ ਦੇ ਸਾਗ ਦੇ ਵਿੱਚ ਵਿਟਾਮਿਨ ਸੀ ਵੀ ਹੁੰਦਾ ਆ, ਵਿਟਾਮਿਨ ਏ ਵੀ ਹੁੰਦਾ ਆ ਅਤੇ ਬਿਮਾਰੀਆਂ ਨਾਲ ਡਿਸ਼ੂ ਡਿਸ਼ੂ ਕਰਨ ਵਾਲਾ ਤੱਤ ਵੀ ਹੁੰਦਾ ਆ। ਸੋ ਜਦੋਂ ਅਸੀਂ ਜ਼ਿਆਦਾ ਮਾਤਰਾ ਦੇ ਵਿੱਚ ਇਹਨੂੰ ਲੈਂਦੇ ਹਾਂ ਅਤੇ ਇਹਦੇ ਵਿੱਚ ਮਿਲਣ ਵਾਲੇ ਮਤਲਬ ਜਿਹੜੇ ਰੋਗਾਂ ਨਾਲ ਲੜਨ ਵਾਲੇ ਡਿਸ਼ੂ ਡਿਸ਼ੂ ਆ, ਭਾਵ ਇਮਿਊਨ ਸਿਸਟਮ ਸਾਡਾ ਮਜ਼ਬੂਤ ਹੁੰਦਾ ਆ।
ਸਰ੍ਹੋਂ ਦਾ ਸਾਗ ਦੇ ਵਿੱਚ ਜਿਹੜਾ ਫਾਈਬਰ ਹੈ ਨਾ, ਉਹ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ ਤੇ ਇਹ ਫਾਈਬਰ ਜਿਹੜਾ ਸਾਨੂੰ ਮਿਲਦਾ ਹੈ, ਉਹਦੇ ਨਾਲ ਪੇਟ ਨਾਲ ਜੁੜੀਆਂ ਹੋਈਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ। ਪੇਟ ਦਰਦ, ਗੈਸ, ਕਬਜ਼, ਸਾਰਾ ਕੁਝ ਸਹੀ ਹੋ ਜਾਂਦਾ ਹੈ। ਸਰ੍ਹੋਂ ਦਾ ਸਾਗ ਖਾਣਾ ਸਾਡੇ ਸਾਰਿਆਂ ਦੇ ਲਈ ਸ਼ੌਕੀਆ ਤੇ ਇੱਕ ਸਿਆਲਾਂ ਦਾ ਅਨਮੋਲ ਤੋਹਫਾ ਆ। ਸਵੇਰ ਨੂੰ ਜਾਂਦੀਆਂ ਬੀਬੀਆਂ ਘਰ ਦਾ ਕੰਮ ਨਿਬੇੜ ਕੇ, ਕੱਲੀ ਕੱਲੀ ਗੰਦਲ ਤੋੜ ਕੇ ਚੀਰਨੀਆਂ ਪੰਜ ਸੱਤ ਬਣਾਉਣੀਆਂ, ਆਣ ਕੇ ਉਹਦੇ ਪੱਤੇ ਲਾਹ ਕੇ ਫਿਰ ਉਹਨਾਂ ਨੂੰ ਛਿੱਲਣਾ, ਧੋਣਾ ਵੱਡੇ ਸਾਰੇ ਟੱਬ ਦੇ ਵਿੱਚ ਪਾਣੀ ਪਾ ਕੇ। ਕਈ ਵਾਰ ਇਹ ਸਾਰਾ ਕੰਮ ਮੋਟਰ 'ਤੇ ਕਰ ਆਉਂਦਾ ਹੈ। ਫਿਰ ਧੋ ਕੇ ਉਹਨੂੰ ਕੱਲੀ ਕੱਲੀ ਚੀਰਨੀ ਨੂੰ ਦਾਤ ਦੇ ਨਾਲ ਚੀਰਨਾ ਤੇ ਚੁੱਲ੍ਹੇ 'ਤੇ ਰੱਖੀ ਹੋਈ ਤੌੜੀ ਦੇ ਵਿੱਚ ਨਾਲ ਦੀ ਨਾਲ ਪਾਈ ਜਾਣਾ, ਚੀਰੀ ਜਾਣਾ, ਪਾਈ ਜਾਣਾ। ਵਿੱਚੇ ਹੀ ਅਦਰਕ, ਹਰੀ ਮਿਰਚ, ਲਸਣ, ਲੂਣ ਪਾ ਕੇ ਚੰਗੀ ਤਰ੍ਹਾਂ ਰਿਝਾਉਣਾ। ਰਿੱਝਣ ਤੋਂ ਬਾਅਦ ਸ਼ਾਮ ਨੂੰ ਹਨੇਰੇ ਹੋਏ ਵਿੱਚ ਮੱਕੀ ਦਾ ਆਟਾ ਪਾ ਕੇ ਅੱਲਣ ਪਾਉਣਾ, ਤਾਂ ਫਿਰ ਉਹਨੂੰ ਘੋਟਣਾ, ਥੱਲੇ ਲਾਹ ਕੇ ਦੋਨਾਂ ਪੈਰਾਂ ਵਿੱਚ ਉਹਨੂੰ ਤੌੜੀ ਨੂੰ ਫੜ ਕੇ ਤੇ ਸਾਗ ਘੋਟਣੀ ਨਾਲ ਚੰਗੀ ਤਰ੍ਹਾਂ ਘੋਟਣਾ। ਘੋਟਣ ਤੋਂ ਬਾਅਦ ਵਿੱਚ ਪਹਿਲੇ ਦਿਨ ਤਾਂ ਆਪਾਂ ਉਵੇਂ ਖਾ ਲੈਂਦੇ ਹਾਂ, ਪਰ ਕਈ ਨਹੀਂ ਖਾਂਦੇ, ਅਸੀਂ ਖਾ ਲੈਂਦੇ ਹਾਂ ਭਾਈ। ਤੇ ਫਿਰ ਮੱਖਣ ਨਾਲ ਹੋਣਾ ਚਾਹੀਦਾ ਜਾਂ ਵਾਹਵਾ ਸਾਡਾ ਘੇ ਹੋਣਾ ਚਾਹੀਦਾ, ਤਾਂ ਫਿਰ ਖਾ ਲੈਣਾ। ਤੇ ਅਗਲੇ ਦਿਨ ਜਿਹੜਾ ਆ ਉਹ ਤੜਕਾ ਲਾ ਕੇ ਉਹਦੇ ਵਿੱਚ ਫਿਰ ਅਦਰਕ, ਗੰਢਾ, ਟਮਾਟਰ, ਲਸਣ ਸਾਰਾ ਕੁਝ ਪਾ ਕੇ ਤੇ ਮਸਾਲਾ ਕਰਾਰਾ ਬਣਾਉਣਾ, ਤਾਂ ਵੀ ਜਿਵੇਂ ਵੀ ਆ ਬਣਾ ਕੇ ਤੇ ਵਾਹਵਾ ਸਾਰਾ ਘੇ ਦੇ ਵਿੱਚ ਤੜਕਾ ਲਾਉਣਾ। ਫਿਰ ਉੱਪਰੋਂ ਚਿੱਟੀ ਮੱਖਣੀ ਪਾਉਣੀ ਜਿਹੜੀ ਘਰ ਦੀ ਬਣੀ ਹੋਈ ਹੈ। ਲੱਸੀ ਦਾ ਗਲਾਸ ਨਾਲ, ਮੱਕੀ ਦੀ ਰੋਟੀ ਥਾਲ ਦੇ ਵਿੱਚ ਖਾ ਕੇ। ਤਾਂ ਫਿਰ ਮੈਂ ਇੱਕ ਚੀਜ਼ ਨੋਟ ਕੀਤੀ, ਜਦੋਂ ਵੀ ਸਾਗ ਤੇ ਆਪਾਂ ਰੋਟੀ ਖਾਂਦੇ ਹਾਂ ਨਾ, ਕਈ ਵਾਰ ਨਹੀਂ ਮੱਕੀ ਦੀ ਬਣਦੀ, ਕਣਕ ਦੀ ਨਾਲ ਖਾਂਦੇ ਹਾਂ, ਤਾਂ ਵਾਰ-ਵਾਰ ਭੁੱਖ ਲੱਗਦੀ, ਪੇਟ ਖਾਲੀ ਹੋ ਜਾਂਦਾ, ਪਤਾ ਨਹੀਂ ਕਾਹਤੋਂ। ਜੀ ਕਰਦਾ ਹਾਏ ਭੁੱਖ ਲੱਗ ਗਈ, ਹੁਣੇ ਹਜੇ ਮੈਂ ਰੋਟੀ ਖਾ ਕੇ ਹਟੀ, ਘੰਟਾ ਵੀ ਨਹੀਂ ਹੋਇਆ, ਫੇਰ ਭੁੱਖ ਲੱਗ ਗਈ। ਕਿਉਂਕਿ ਉਹਦੇ ਵਿੱਚ ਜਿਹੜੇ ਤੱਤ ਆ ਉਹ ਵਿਟਾਮਿਨ ਸੀ ਆ, ਵਿਟਾਮਿਨ ਏ ਆ ਤੇ ਵਿਟਾਮਿਨ ਕੇ ਆ, ਕੈਲਸ਼ੀਅਮ, ਮੈਗਨੀਸ਼ੀਅਮ ਆ, ਇਹ ਭੁੱਖ ਨੂੰ ਵਧਾਉਂਦਾ ਆ। ਜਿਨ੍ਹਾਂ ਦੇ ਇਹ ਭੁੱਖ, ਕਈਆਂ ਨੂੰ ਕਈ ਦੇਖਿਆ ਵੀ ਕਈ ਕਹਿੰਦੇ ਨਾ ਭਾਈ ਮੈਨੂੰ ਤਾਂ ਭੁੱਖ ਲੱਗਦੀ ਨਹੀਂ, ਭਾਈ ਉਹ ਵੀ ਜ਼ਰੂਰੀ ਆ, ਕਿਉਂਕਿ ਜਿੰਨੀ ਭੁੱਖ ਲੱਗੂਗੀ ਤੁਹਾਡੇ ਸਰੀਰ ਦੇ ਵਿੱਚ ਤੱਤਾਂ ਦੀ ਘਾਟ ਕਦੇ ਨਹੀਂ ਹੁੰਦੀ। ਤਾਂ ਇਕੱਲਾ ਇਹ ਹੀ ਨਹੀਂ ਆ ਵੀ ਜੇ ਆਪਾਂ ਇਕੱਲੀਆਂ ਗੰਦਲਾਂ ਲਿਆਂਦੀਆਂ, ਨਾਲ ਬਾਥੂ ਵੀ ਲਿਆਉਣਾ ਆ, ਪਾਲਕ ਵੀ ਲਿਆਉਣੀ ਆ, ਮੇਥੀ ਵੀ ਪਾ ਲੈਂਦੇ ਕਈ, ਇੱਕ ਗੁੱਟੀ ਡੇਢ ਗੁੱਟੀ ਹੈ ਨਾ, ਇੰਨੀ ਕੁ ਪਾ ਕੇ ਅਤੇ ਉਹ ਫਿਰ ਸਾਗ ਬਣਾਉਂਦੇ ਆ। ਹਰੀਆਂ ਭੂਕਾਂ ਲਸਣ ਦੀਆਂ ਵੀ ਪੈਂਦੀਆਂ ਵਿੱਚ, ਕਈ ਗੰਢਿਆਂ ਦੀਆਂ ਵੀ ਹਰਾ ਭੂਕਾ ਵਿੱਚ ਚੀਰ ਕੇ ਪਾ ਲੈਂਦੇ। ਮਤਲਬ ਤੁਹਾਡਾ ਹੀ ਹੈਗਾ ਆ ਕਿ ਤੁਸੀਂ ਕਿਸ ਹਿਸਾਬ ਦੇ ਨਾਲ ਸਾਗ ਨੂੰ ਤਿਆਰ ਕਰਦੇ ਹੋ ਅਤੇ ਉਹ ਸਾਗ ਖਾ ਕੇ ਰੂਹ ਤ੍ਰਿਪਤ ਹੋ ਜਾਂਦੀ ਹੈ ਭਾਈ। ਫਿਰ ਅਸੀਂ ਰੱਖ ਲੈਂਦੇ, ਕਿਉਂਕਿ ਜਦੋਂ ਸਾਗ ਰਿੱਝਦਾ ਹੋਵੇ ਤਾਂ ਚਾਰ ਪੰਜ ਘਰਾਂ ਤੱਕ ਤਾਂ ਪਤਾ ਲੱਗਦਾ ਵੀ ਅੱਜ ਇਹਨਾਂ ਨੇ ਸਾਗ ਰਿੰਨ੍ਹਿਆ, ਤੌੜੀ ਵਾਲਾ। ਕੁੱਕਰ ਦੀ ਸੀਟੀ ਵਾਲੇ ਸਾਗ ਦੀ ਮੈਂ ਗੱਲ ਨਹੀਂ ਕਰਦੀ, ਮੈਂ ਤੌੜੀ ਦੇ ਸਾਗ ਵਾਲੀ ਗੱਲ ਕਰਦੀ ਹਾਂ, ਜਿਹੜਾ ਕਿ ਰਿੱਝ ਕੇ ਬਹੁਤ ਸੋਹਣਾ ਬਣਦਾ ਅਤੇ ਉਹ ਸਾਗ ਖਾਣ ਯੋਗ ਹੁੰਦਾ। ਅਤੇ ਉਸ ਸਾਗ ਦੀ ਮਹੱਤਤਾ ਦੇ ਬਾਰੇ ਗੱਲ ਕਰਦੇ ਹਾਂ ਕਿ ਜਿਹੜੇ ਸਰ੍ਹੋਂ ਦੇ ਸਾਗ ਦੀਆਂ ਗੰਦਲਾਂ ਦਾ ਆਪਾਂ ਸਾਗ ਬਣਾਉਂਦੇ ਹਾਂ, ਉਹਦੇ ਵਿੱਚ vitamin K, calcium, magnesium, vitamin C, vitamin A ਅਤੇ ਬਿਮਾਰੀਆਂ ਨਾਲ ਲੜਨ ਵਾਲੀ ਜਿਹੜੀ ਆ ਉਹ ਸਮਰੱਥਾ ਮਿਲਦੀ ਆ। ਤਨਵੀਰ ਜੀ, ਬਹੁਤ ਬਹੁਤ ਸ਼ੁਕਰੀਆ ਅਤੇ ਕੀ ਤੁਸੀਂ ਸਤਿਕਾਰ ਕਰਦੇ ਹੋ। ਹਾਂਜੀ, ਅਤੇ ਪ੍ਰਿੰਸ ਜੀ, ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਜੁੜੇ ਹੋਏ ਹੋ ਇਸ ਵੀਡੀਓ ਦੇ ਵਿੱਚ, ਕਿਉਂਕਿ ਜਿੱਦਾਂ ਜਿੱਦਾਂ ਤੁਹਾਡੀ ਗੱਲਬਾਤ ਹੁੰਦੀ ਹੈ। ਜੈ ਸਤਿ ਸ਼੍ਰੀ ਅਕਾਲ ਜੀ ਪ੍ਰਿੰਸ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਸ ਵਿਹੜੇ ਦੇ ਵਿੱਚ ਆਏ ਹੋ ਅਤੇ ਆਪਣੀ ਨਾਲ ਦੀ ਨਾਲ ਸੁਨੇਹੇ ਨੂੰ ਜੋੜ ਰਹੇ ਹੋ। ਬਾਕੀ ਹੋਰ ਆ ਕਿ ਆਪਣੇ ਨਾ ਆਮ ਹੀ ਕਹਿ ਦਿੰਦੇ ਆ ਕਿ ਸਾਗ ਬਾਏ ਹੁੰਦਾ, ਪਰ ਇੱਕ ਸਰਚ ਦੇ ਵਿੱਚ ਆਇਆ ਆ ਕਿ ਸਾਗ ਦੀ ਤਸੀਰ ਗਰਮ ਹੁੰਦੀ ਆ। ਤਾਂ ਸਰਦੀਆਂ ਦੇ ਵਿੱਚ ਸਾਡੇ ਬਾਡੀ ਦੇ ਵਿੱਚ ਅਸੀਂ ਬਹੁਤ ਕੁਝ ਗ੍ਰਹਿਣ ਕਰ ਲੈਂਦੇ ਹਾਂ ਅਤੇ ਉਹ ਸਾਰੀਆਂ ਚੀਜ਼ਾਂ ਨੂੰ ਜਿਹੜੇ ਵਾਧੂ ਪਦਾਰਥ ਇੱਧਰ ਉੱਧਰ ਚਿਪਕੇ ਪਏ ਆ ਨਾ, ਤਾਂ ਸਾਡੇ ਘਰ ਦੇ ਕਿਹਾ ਕਰਦੇ ਨੇ, ਕਹਿੰਦੇ ਕਿ ਸਾਗ ਖਾਓਗੇ ਤਾਂ ਸਿਹਤਮੰਦ ਹੋ ਜਾਓਗੇ, ਕਿਉਂਕਿ ਸਾਗ ਵਿੱਚ ਐਸੇ ਤੱਤ ਆ ਕਿ ਜਿਹੜੇ ਤੁਹਾਡੇ ਪੇਟ ਨੂੰ, ਜਿਹੜੀ ਫੂਡ ਪਾਈਪ ਆ ਨਾ, ਉਹਨੂੰ ਦੁਬਾਰਾ ਮਤਲਬ ਬਣਤਰ ਦੇ ਵਿੱਚ ਲਿਆਉਂਦੇ ਆ, ਕਿਉਂਕਿ ਜੋ ਵੀ ਆਸੇ ਪਾਸੇ ਕਚਰਾ ਜੰਮਿਆ ਹੁੰਦਾ ਉਹਨੂੰ ਲਾਹੁਣ ਦੇ ਵਿੱਚ ਜੰਗਾਲ, ਜਿਵੇਂ ਕਹਿੰਦੇ ਆਪਾਂ ਜੰਗਾਲ ਨੂੰ ਨਾ ਆਪਾਂ ਰੇਗਮਾਰ ਨਾਲ ਲਾਹੁੰਦੇ ਹਾਂ, ਐਵੇਂ ਸਾਗ ਜਿਹੜਾ ਹੈ ਸਾਡੀ ਫੂਡ ਪਾਈਪ ਦੇ ਵਿੱਚ ਆਸੇ ਪਾਸੇ ਚਿਪਕਿਆ ਹੋਇਆ ਜਾਂ ਜੰਮਿਆ ਹੋਇਆ ਕੁਝ ਖਿਣ ਜਿਹੀ ਹੁੰਦੀ ਆ, ਉਹਨੂੰ ਲਾਹੁਣ ਦੇ ਵਿੱਚ ਮਦਦ ਕਰਦਾ ਆ। ਜ਼ਰੂਰ ਤਨਵੀਰ ਜੀ, ਜ਼ਰੂਰ ਮੈਂ ਕੋਸ਼ਿਸ਼ ਕਰਾਂਗੀ ਕਿ ਕਿਉਂਕਿ ਵੀਰ ਜੀ ਹੁਣ ਨਾ ਅੱਜ ਕੱਲ੍ਹ ਆਸੇ ਪਾਸੇ ਸਮਾਗਮਾਂ ਦੇ ਵਿੱਚ, ਜਿਵੇਂ ਤੁਸੀਂ ਪਰਿਵਾਰ ਨੇ, ਤੁਹਾਡੇ ਨਗਰ ਨੇ ਕੋਈ ਸਮਾਗਮ ਕਰਵਾਇਆ, ਉੱਥੇ ਉਹਨਾਂ ਨੂੰ ਬੁਲਾ ਲਿਆ, ਤਾਂ ਮੇਰਾ ਵੀ ਜਿਹੜਾ ਜਾਣ ਦਾ ਸਬੱਬ ਨਹੀਂ ਮਿਲਦਾ, ਕਿਉਂਕਿ ਸਾਡਾ ਟਾਈਮ ਜਿਹੜਾ ਹੈ ਨਾ ਹੁਣ ਕਥਾ ਦਾ, ਉਹ ਥੋੜ੍ਹਾ ਇਵੇਂ ਹੋਇਆ ਹੋਇਆ ਕਿ ਮੇਰੀ ਡਿਊਟੀ ਲੰਮੇ ਟਾਈਮ 'ਤੇ ਆ ਅਤੇ ਉਹਨਾਂ ਦੀ ਜਿਹੜੀ ਹੁਣ ਸਿਆਲਾਂ ਦੇ ਵਿੱਚ ਉਹਨਾਂ ਦੀ ਜਿਹੜੀ ਕਥਾ ਦਾ ਸਮਾਂ ਆ, ਉਹ ਥੋੜ੍ਹਾ ਐਡਵਾਂਸ ਦੇ ਵਿੱਚ ਕਰ ਦਿੰਦੇ ਆ ਅਤੇ ਸਾਡਾ ਫਿਰ ਉਹ ਸੁਮੇਲ ਨਹੀਂ ਹੁੰਦਾ। ਤੁਸੀਂ ਭਾਈ ਸੁਖਦੇਵ ਸਿੰਘ ਜੀ ਹੁਣਾਂ ਦੀ ਬਰੋਡਕਾਸਟ ਦੀ ਗੱਲ ਕਰਦੇ ਹੋ ਜ਼ਰੂਰ, ਤਾਂ ਤੁਸੀਂ ਇੱਕ ਜਿਹੜਾ ਆਪਣਾ YouTube channel, ਉਹਦੇ ਵਿੱਚ ਸਾਰੀਆਂ ਭਾਜੀ ਦੀਆਂ ਬਰੋਡਕਾਸਟ ਪਈਆਂ ਹੋਣੀਆਂ। ਬਾਕੀ ਨਵੀਆਂ ਜਿਹੜੀਆਂ ਵਾ, ਉਹਨਾਂ ਦੇ ਵੀ ਮੈਂ ਲਿੰਕ ਜ਼ਰੂਰ ਪਾਵਾਂਗੀ। ਭਾਜੀ ਹੁਣਾਂ ਦਾ ਵੀ ਆਪਣਾ ਚੈਨਲ ਆ, ਤੁਸੀਂ ਉਹਨਾਂ ਦੇ ਚੈਨਲ 'ਤੇ ਵੀ ਜਿਹੜੀਆਂ ਨਵੇਂ ਨਵੇਂ ਹੁਣ ਉਹ ਦੀਵਾਨ ਲਾਉਂਦੇ ਆ ਨਾ, ਉਹ ਨਵੀਆਂ ਨਵੀਆਂ ਜਿਹੜੀਆਂ ਕਥਾ ਆ ਜਾਂ ਸਮਾਗਮ ਆ, ਉਹ ਅਪਲੋਡ ਕਰਦੇ ਰਹਿੰਦੇ ਆ, ਤਾਂ ਤੁਸੀਂ ਜ਼ਰੂਰ ਦੇਖਿਆ ਕਰੋ। ਭਾਜੀ ਹੁਣਾਂ ਦੇ, ਉਹਨਾਂ ਦੇ ਨਾਮ 'ਤੇ ਚੈਨਲ ਬਣਿਆ ਹੋਇਆ। ਜਦੋਂ ਤੁਸੀਂ YouTube 'ਤੇ ਕੋਈ ਵੀ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਡੱਲਾ ਸਾਹਿਬ ਭਰੋਗੇ ਨਾ, ਤਾਂ ਉਹਨਾਂ ਦੀਆਂ ਸਾਰੀਆਂ ਨਵੀਆਂ ਜਿਹੜੀਆਂ ਬਰੋਡਕਾਸਟ ਆ, ਜਿਹੜੇ ਨਵੇਂ ਉਹਨਾਂ ਦੇ ਸਮਾਗਮ ਨੇ, ਉਹ ਤੁਹਾਨੂੰ ਕਥਾ ਜਿਹੜੀ ਆ ਉਹ ਮਿਲ ਜਾਣਗੀ ਤਾਂ ਤੁਸੀਂ ਜ਼ਰੂਰ ਦੇਖਿਓ। ਤਾਂ ਬਿਲਕੁਲ ਅਸੀਂ ਸਾਰੇ ਹੀ ਆਪਾਂ, ਕਿਉਂਕਿ ਜਿਹੜਾ ਗੁਰੂ ਦਾ ਵਜ਼ੀਰ ਹੁੰਦਾ, ਆਪਾਂ ਸਾਰੇ ਹੀ ਉਹਨਾਂ ਦੇ ਨੇੜੇ ਹੁੰਦੇ ਹਾਂ, ਤਾਂ ਕਿਉਂਕਿ ਉਹਨਾਂ ਨੂੰ ਮਿਲਣਾ ਇਹ ਵੀ ਇੱਕ ਕਰਮਾਂ ਦੀ ਹੀ ਬਹੁਤ, ਜਿਵੇਂ ਕਹਿੰਦੇ ਹੁੰਦੇ ਕਿ ਉਹ ਉੱਪਰ ਵਾਲੇ ਦੀ ਰਹਿਮਤ ਹੁੰਦੀ ਹੈ ਕਿ ਜਦੋਂ ਆਪਾਂ ਉਹਨਾਂ ਨੂੰ ਮਿਲਦੇ ਹਾਂ, ਕਿਉਂਕਿ ਉਹ ਰਹਿਮਤ ਤੋਂ ਬਿਨਾਂ ਉਹ ਚੀਜ਼ਾਂ ਦਾਤਾਂ ਨਹੀਂ ਮਿਲਦੀਆਂ। ਗੁਰੂ ਘਰ ਜਾਣਾ ਅਤੇ ਗੁਰੂ ਦੇ ਵਜ਼ੀਰ ਦੇ ਦਰਸ਼ਨ ਹੋਣੇ, ਉਹਨਾਂ ਨਾਲ ਫਤਿਹ ਬੁਲਾਸ ਹੋਣੀ ਜਾਂ ਉਹਨਾਂ ਦੇ ਨਾਲ ਬਚਨ ਬਿਲਾਸ ਹੋਣੇ, ਇਹ ਬਹੁਤ ਕਰਮਾਂ ਵਾਲੀ ਖੇਡ ਆ, ਤਾਂ ਤੁਸੀਂ ਜ਼ਰੂਰ ਦੇਖਿਆ ਕਰੋ। ਤਾਂ ਜੇ ਮੇਰਾ ਕਿਤੇ ਵੀ ਮੈਂ ਜਦੋਂ ਜਾਵਾਂ, ਮੈਨੂੰ ਕਿਤੇ ਉਹ ਮਿਲਣ, ਤਾਂ ਮੈਂ ਜ਼ਰੂਰ ਉਹਨਾਂ ਦੀ ਉਹ ਕਥਾ ਜਿਹੜੀ ਆ ਜ਼ਰੂਰ ਮੈਂ ਸਾਂਝੀ ਕਰਦੀ ਹੁੰਦੀ ਹਾਂ। ਅਤੇ ਬਾਕੀ ਤੁਸੀਂ ਵੀ ਜ਼ਰੂਰ ਦੇਖਿਆ ਕਰੋ, ਵੀਰ ਜੀ ਹੁਣਾਂ ਦਾ ਆਪਣਾ ਚੈਨਲ ਆ, ਉਹਨਾਂ 'ਤੇ ਉਹ ਬਰੋਡਕਾਸਟ ਪਾਉਂਦੇ ਰਹਿੰਦੇ ਆ, ਤਾਂ ਦੇਖਿਆ ਕਰੋ। ਸੋ ਬਹੁਤ ਬਹੁਤ ਸ਼ੁਕਰੀਆ। ਅੱਜ ਆਪਾਂ ਗੱਲ ਕਰ ਰਹੇ ਸੀ ਸਰਦੀਆਂ ਦੇ ਵਿੱਚ ਸਾਗ ਦੀ, ਕਿਉਂਕਿ ਸਾਗ ਦੀ ਮਹੱਤਤਾ ਬਹੁਤ ਖਾਸ ਆ। ਸਰਦੀਆਂ ਦੇ ਵਿੱਚ ਇਹੀ ਨਹੀਂ ਇਕੱਲਾ, ਸਰਦੀਆਂ ਦੇ ਵਿੱਚ ਅਸੀਂ ਹੋਰ ਵੀ ਬੜਾ ਕੁਝ ਖਾਂਦੇ ਹਾਂ, ਜਿਵੇਂ ਅਲਸੀ ਦੀਆਂ ਪਿੰਨੀਆਂ, ਬਾਕੀ ਵੀ ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੀਆਂ ਪਿੰਨੀਆਂ ਬਣਦੀਆਂ। ਜਿਵੇਂ ਅਸੀਂ ਅਲਸੀ ਦੀਆਂ ਪਿੰਨੀਆਂ ਬਣਾਉਂਦੇ ਹਾਂ, ਅਸੀਂ ਪਹਿਲਾਂ ਅਲਸੀ ਨੂੰ ਭੁੰਨਦੇ ਹਾਂ ਪਿੱਤਲ ਦੀ ਕੜਾਹੀ ਦੇ ਵਿੱਚ ਜਾਂ ਲੋਹੇ ਦੀ ਕੜਾਹੀ ਦੇ ਵਿੱਚ, ਦੋਨਾਂ 'ਚੋਂ ਇੱਕ ਦੇ ਵਿੱਚ ਹੀ ਭੁੰਨ ਲਈਦੀ ਆ। ਫਿਰ ਉਹਨੂੰ ਮਾਮ ਦਸਤੇ ਨਾਲ ਕੁੱਟਿਆ ਜਾਂਦਾ ਆ। ਅਸੀਂ ਮਿਕਸੀ 'ਚ ਨਹੀਂ ਕੁੱਟਦੇ, ਕਿਉਂਕਿ ਪੂਰਾ ਨਹੀਂ ਉਹਨੂੰ ਬਰੀਕ ਕਰਦੇ, ਹੈ ਨਾ। ਫਿਰ ਖੁੱਲ੍ਹਾ ਘੇ ਲਿਆ ਜਾਂਦਾ, ਉਹ 'ਚ ਆਟਾ ਭੁੰਨਿਆ ਜਾਂਦਾ, ਉਹਨੂੰ ਭੁੰਨ ਕੇ ਫਿਰ ਉਹਦੇ ਵਿੱਚ ਅਲਸੀ ਮਿਲਾਈ ਜਾਂਦੀ ਆ। ਜੇ ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਹੋ, ਉਹ ਤੁਹਾਡੀ ਚੋਇਸ ਆ ਕਿ ਤੁਸੀਂ ਉਹ ਡਰਾਈ ਫਰੂਟ ਪਾ ਸਕਦੇ ਹੋ। ਫਿਰ ਦੂਸਰੇ ਬੰਨੇ ਆਪਾਂ ਦੂਜੀ ਕੜਾਹੀ ਦੇ ਵਿੱਚ ਜਿਹੜਾ ਆ ਉਹ ਦੁੱਧ ਲੈ ਕੇ ਥੋੜ੍ਹਾ ਜਿਹਾ, ਜਾਂ ਤੁਸੀਂ ਪਾਣੀ ਵੀ ਲੈ ਸਕਦੇ ਹੋ, ਉਹਦੇ ਵਿੱਚ ਗੁੜ ਪਾ ਕੇ ਅਤੇ ਪੂਰੀ ਉਹਨੂੰ ਨਹੀਂ ਚੜਾਉਣੀ ਚਾਣੀ, ਪੂਰੀ ਐਂ ਨਹੀਂ ਕਰਨੀ, ਹੈ ਨਾ, ਥੋੜ੍ਹਾ ਜਿਹਾ ਘੱਟ ਰੱਖਣਾ ਆ। ਤਾਂ ਫਿਰ ਉਹਦੇ ਵਿੱਚ ਉਹ ਮਿਲਾ ਕੇ ਤਾਂ ਫਿਰ ਪਿੰਨੀਆਂ ਵੱਟਦੇ ਹੁੰਦੇ ਹਾਂ ਅਤੇ ਉਹ ਪਿੰਨੀਆਂ ਦੇ ਰੂਪ ਦੇ ਵਿੱਚ ਵੀ, ਅਤੇ ਅਸੀਂ ਵੇਸਣ ਦੀ ਤਰ੍ਹਾਂ ਟਿੱਕੀਆਂ ਵੀ ਬਣਾ ਲੈਂਦੇ ਹਾਂ, ਅਸੀਂ ਦੋਨੋਂ ਤਰ੍ਹਾਂ ਬਣਾ ਲੈਂਦੇ ਹਾਂ। ਅਤੇ ਤੁਸੀਂ ਜਿਵੇਂ ਤੁਹਾਡੀ ਜਿਹੜੇ ਸਿੰਘ ਪਹਿਲਾਂ ਉਹਨਾਂ ਉਦੋਂ ਹੁੰਦੇ ਸੀ, ਉਹ ਨਹੀਂ ਹੁੰਦੇ ਉਦੋਂ। ਭਾਜੀ, ਜਿਹੜੇ ਪਹਿਲਾਂ ਸੰਦੀਪ ਸਿੰਘ ਭਾਜੀ ਹੁਣੀ ਹੁੰਦੇ ਸੀ, ਉਹ ਗੁਰਦੁਆਰਾ ਉੱਥੇ ਹੀ ਡਿਊਟੀ ਕਰਦੇ ਆ। ਉਹਨਾਂ ਨਾਲ ਅੰਮ੍ਰਿਤ ਵੀਰ ਜੀ ਹੁੰਦੇ ਆ, ਜਿਹੜੇ ਛੋਟੇ ਵੀਰ ਆ ਉਹਨਾਂ ਦੇ, ਤਾਂ ਜਿਹੜੇ ਨਾਲ ਉਹਨਾਂ ਦੇ ਡਿਊਟੀ 'ਤੇ ਜਾਂਦੇ, ਜਦੋਂ ਦੀਵਾਨਾਂ 'ਚ ਜਾਂਦੇ ਆ ਤਾਂ ਉਹ ਛੋਟਾ ਵੀਰ ਅੰਮ੍ਰਿਤ ਜਾਂਦਾ ਆ। ਸ਼ੁਕਰੀਆ ਵੀਰੇ ਤਨਵੀਰ ਜੀ, ਸ਼ੁਕਰੀਆ ਬਹੁਤ ਬਹੁਤ। ਤੁਸੀਂ ਉਹਨਾਂ ਦੇ ਚੈਨਲ 'ਤੇ ਜਾ ਕੇ ਵੀ ਸਾਰਾ ਕੁਝ ਦੇਖ ਸਕਦੇ ਹੋ। ਤਾਂ ਉਵੇਂ ਬਣਾਈਆਂ ਜਾਂਦੀਆਂ। ਕਈਆਂ ਦਾ ਮੈਂ ਦੇਖਿਆ ਆ ਕਿ ਕਈ ਅਲਸੀ ਦਾ ਤੇਲ ਲੈ ਲੈਂਦੇ ਆ, ਤਾਂ ਉਹਦੇ ਵਿੱਚ ਆਟੇ ਨੂੰ ਭੁੰਨਦੇ ਆ, ਹੈ ਨਾ, ਤਾਂ ਫਿਰ ਬਾਕੀ ਡਰਾਈ ਫਰੂਟ ਵਗੈਰਾ ਜਾਂ ਕੁਝ ਵੀ ਜੋ ਵੀ ਪਾਉਣਾ ਆ ਉਹ ਪਾਉਂਦੇ ਆ। ਸੋ ਇਹ ਸਭ ਦਾ ਆਪਣਾ ਆਪਣਾ ਸਵਾਦ ਘਰ ਦੇ ਮੁਤਾਬਿਕ। ਕਈ ਚੌਲਾਂ ਦੀਆਂ ਪਿੰਨੀਆਂ ਬਣਾਉਂਦੇ ਆ ਨਾ, ਕੋਈ ਕਿਸੇ ਤਰ੍ਹਾਂ ਦੀਆਂ ਬਣਾਉਂਦੇ। ਭਾਈ ਉਹ ਤੁਹਾਡੇ 'ਤੇ ਆਪਣੇ 'ਤੇ ਨਿਰਭਰ ਆ, ਜੋ ਤੁਸੀਂ ਖਾ ਸਕਦੇ ਹੋ, ਜਿਵੇਂ ਤੁਹਾਨੂੰ ਪਚਦਾ ਆ ਨਾ, ਉਵੇਂ ਦਾ ਤੁਸੀਂ ਖਾਇਆ ਕਰੋ, ਤਾਂ ਜ਼ਿੰਦਗੀ ਨੂੰ ਖੂਬਸੂਰਤ ਤਰੀਕੇ ਦੇ ਨਾਲ ਜੀਆ ਕਰੋ। ਸੋ ਅੱਜ ਥੋੜ੍ਹੀ ਜਿਹੀ ਨਾ ਕੱਲ੍ਹ ਪਰਸੋਂ ਦੀ ਇੱਕ ਗੱਲਬਾਤ ਚੱਲ ਰਹੀ ਸੀਗੀ ਕਿ ਹੁਣ ਦੇ ਅਸੀਂ ਸਾਰੇ ਜਿਹੜੇ ਭੈਣ ਭਰਾ ਵਾ ਨਾ, ਹੁਣ ਅਸੀਂ ਬਹੁਤ ਕੁਝ ਉਵੇਂ ਦਾ ਖਾਣ ਲੱਗ ਗਏ ਹਾਂ ਜਿਹੜਾ ਕਿ ਸਾਨੂੰ ਨਹੀਂ ਸੀ ਖਾਣਾ ਚਾਹੀਦਾ। ਤਾਂ ਕੁਝ ਇਵੇਂ ਵੀ ਆ ਕਿ ਅਸੀਂ ਬਹੁਤ ਭੈਣ ਭਰਾ ਰਵਾਇਤੀ ਚੀਜ਼ਾਂ ਨੂੰ ਛੱਡ ਗਏ ਹਾਂ। ਉਹ ਰਵਾਇਤੀ ਚੀਜ਼ਾਂ ਜਿਹੜੀਆਂ ਕਿ ਸਾਡੇ ਘਰਾਂ ਦੇ ਵਿੱਚ ਆਮ ਹੀ ਪ੍ਰਚਲਿਤ ਸੀਗੀਆਂ। ਅਸੀਂ ਹਫ਼ਤੇ ਦੇ ਵਿੱਚ ਦੋ ਵਾਰੀ ਤਾਂ ਚਟਨੀ ਬਣਾਉਣੀ, ਹੈ ਨਾ, ਕੂੰਡੇ ਦੇ ਵਿੱਚ ਵਾਲੀ ਚਟਣੀ ਜਿਹੜੀ ਆ, ਪੁਦੀਨਾ, ਨਾਰਦਾਣਾ ਅਤੇ ਅੰਬ ਦੇ ਅਚਾਰ ਦੀ ਫਾੜੀ, ਲੂਣ, ਮਸਾਲਾ, ਹੈ ਨਾ, ਅਤੇ ਧਨੀਆ ਅਤੇ ਗੰਢੇ, ਇਹਨਾਂ ਦੀ ਚਟਨੀ ਜਿਹੜੀ ਕੂੰਡੇ 'ਚ ਕੁੱਟੀ ਜਾਂਦੀ ਹੈ ਅਤੇ ਜਿਹੜੀ ਮਿਕਸੀ 'ਚ ਰਗੜੀ ਜਾਂਦੀ ਹੈ, ਇਹਦੇ ਵਿੱਚ ਬਹੁਤ ਫਰਕ ਹੁੰਦਾ ਹੈ। ਕਈ ਅੰਬ ਦੀ ਫਾੜੀ ਨਹੀਂ ਲੈਂਦੇ, ਉਹ ਅੰਬ ਚੂਰਨ ਪਾ ਲੈਂਦੇ ਆ, ਤਾਂ ਕਈ ਗੁੜ ਨਹੀਂ ਪਾਉਂਦੇ, ਖੰਡ ਪਾ ਲੈਂਦੇ। ਸਭ ਦਾ ਆਪੋ ਆਪਣਾ ਸਵਾਦ ਆ, ਪਰ ਇਹ ਜ਼ਰੂਰ ਹਫ਼ਤੇ ਦੇ ਵਿੱਚ ਇੱਕ ਵਾਰੀ ਬਣਾਉਣੀ ਚਾਹੀਦੀ ਆ, ਕਿਉਂਕਿ ਖਾਧਾ ਵੇਲਾ ਕੁਵੇਲਾ ਜਾਂਦਾ ਆ, ਤਾਂ ਜਦੋਂ ਇਹ ਖਾਵਾਂਗੇ ਉਹਦੇ ਨਾਲ ਸਾਡਾ ਬਹੁਤ ਜ਼ਿਆਦਾ ਸਿਹਤ ਦੇ ਵਿੱਚ ਅਸਰ ਹੋਊਗਾ। ਸੋ ਚਾਹ ਦੀਆਂ ਚੁਸਕੀਆਂ ਗੁੜ ਵਾਲੀਆਂ ਅਤੇ ਭੋਜਨ ਸਾਧ ਮੁਰਾਦਾਂ, ਇਹਦੇ ਨਾਲ ਬਣਦੀ ਆ ਜੀ ਬਹੁਤ ਖੂਬਸੂਰਤੀ। ਆਓ ਇੱਕ ਸੋਹਣਾ ਪੈਗਾਮ ਤੇ ਉਸ ਤੋਂ ਪਾਰ ਇਸ ਵਿਹੜੇ 'ਤੇ ਬਾਕੀ ਗੱਲਾਂ ਬਾਤਾਂ ਆਪ ਸਭ ਦੇ ਨਾਲ।